ਪਾਕਿਸਤਾਨ ਹਾਏ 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 ਹਾਏ! ਪਾਕਿਸਤਾਨ ਹਾਏ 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 ਹਾਏ! ਪਾਕਿਸਤਾਨ ਹਾਏ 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 ਹਾਏ! ਪਾਕਿਸਤਾਨ ਹਾਏ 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 ਹਾਏ!
ਅੱਜ ਦਾ ਜਿਹੜਾ ਪਾਕਿਸਤਾਨ ਤੇ ਅਟੈਕ ਹੋਇਆ ਹੈ, ਇਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੋ ਕਿਹਾ ਸੀ ਕਿ ਇੱਕ ਵਾਰੀ ਜਿਹੜਾ ਇਹਨਾਂ ਨੂੰ ਜਵਾਬ ਦਿੱਤਾ ਜਾਏਗਾ, ਪਹਿਲਗਾਮ ਦੇ ਜੋ ਇਹਨਾਂ ਨੇ ਹਮਲਾ ਕਰਾ ਦਿੱਤਾ, ਨਿਰਦੋਸ਼ ਹਿੰਦੂਆਂ ਨੂੰ ਧਰਮ ਪੁੱਛ ਪੁੱਛ ਕੇ, ਚੁਣ ਚੁਣ ਕੇ ਮਾਰਿਆ, ਉਹਦਾ ਇਹ ਉਹ ਜਵਾਬ ਦਿੱਤਾ ਜਾਏਗਾ ਜਿਹੜਾ ਇਹਨਾਂ ਦੀ ਕਲਪਨਾ ਤੋਂ ਦੂਰ ਹੋਏਗਾ। ਰਾਤ ਇਹਨਾਂ ਦੇ 12 ਜਿਹੜਾ ਲਾਂਚਿੰਗ ਪੈਡ ਸੀ ਉਗਰਵਾਦੀਆਂ ਦੇ, ਉਹ ਤਬਾਹ ਕੀਤੇ ਨੇ ਔਰ ਮਿਜ਼ਾਈਲਾਂ ਨਾਲ ਕੀਤੇ ਨੇ ਔਰ ਤਰਾਹੀ ਤਰਾਹੀ ਮਚੀ ਹੈ। ਬਹੁਤ ਸਾਰੇ ਉਗਰਵਾਦੀ ਉਹਨਾਂ ਕੈਂਪਾਂ 'ਚ ਜਿਹੜੇ ਠਹਿਰੇ ਦੇ ਸੀ, ਉਹ ਵੀ ਮਰੇ ਨੇ, ਉਹਦੀਆਂ ਵੀ ਖਬਰਾਂ ਆ ਰਹੀਆਂ। ਲੇਕਿਨ ਮੈਂ ਸਮਝਣਾ ਜਿਹੜਾ ਬਹੁਤ ਜ਼ਬਰਦਸਤ ਜਵਾਬ ਦਿੱਤਾ ਹੈ, ਇਹ ਲੋਕਾਂ ਦੀ ਜਿਹੜੀ ਸਾਰੇ ਦੇਸ਼ ਦੀ ਇੱਕ ਡਿਮਾਂਡ ਸੀ, ਜੋ ਦੇਸ਼ ਚਾਹੁੰਦਾ ਸੀ, ਉਸ ਗੱਲ ਨੂੰ ਪੂਰਾ ਕੀਤਾ। ਜੇ ਅੱਗੋਂ ਵੀ ਕੋਈ ਘਟਨਾ ਹੋਏਗੀ, ਜੇ ਉਹਦੇ ਜਵਾਬ 'ਚ ਕੁਛ ਹੁੰਦਾ, ਉਹਦਾ ਵੀ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਔਰ ਅੱਗੋਂ ਵੀ ਲਗਾਤਾਰ ਇਸ ਪੀਓਕੇ ਨੂੰ ਵੀ ਕਬਜ਼ਾ ਕਰਨ ਦੀ ਆਪਣਾ ਕੋਸ਼ਿਸ਼ ਕੀਤੀ ਜਾਏਗੀ। ਮੈਂ ਕਹਿੰਦਾ ਕੋਸ਼ਿਸ਼ ਨਹੀਂ ਕੀਤੀ ਜਾਏਗੀ, ਪੀਓਕੇ ਤੇ ਵੀ ਕਬਜ਼ਾ ਕਰਕੇ ਵਾਪਸ ਆਪਣਾ ਨਾਂ ਲਿਆਇਆ ਜਾਏਗਾ, ਹਮੇਸ਼ਾ ਵਾਸਤੇ ਉਗਰਵਾਦ ਨੂੰ ਠੱਲ ਪਾਤੀ ਜਾਏਗੀ।
ਅੱਜ ਤੇ ਹਿੰਦੂ ਆਰਮੀ ਨੇ ਜੋ ਕੀਤਾ, 100 ਸਾਲ ਪੁਰਾਣਾ ਹਾਈ ਜਿੱਤ ਜਿੱਤ ਲਈ ਹੈ। ਆਰਮੀ ਜਿੰਦਾਬਾਦ ਸਾਡੀ ਆਰਮੀ ਦੀ। ਦੁਸ਼ਮਣ ਨੂੰ ਠੋਕ ਕੇ ਰੱਖਿਆ, ਪਾਕਿਸਤਾਨ ਨੂੰ ਉਹਦੀ ਪੁਸ਼ਤਾਂ ਦੀ ਯਾਦ ਕਰਾਤੀ ਹੈ ਕਿ ਹਿੰਦੁਸਤਾਨ ਬਦਲਾ ਲੈਣ ਵਾਸਤੇ ਉਡੀਕਦਾ ਨਹੀਂ ਹੈ, ਬਸ ਸਮੇਂ ਦੀ ਉਡੀਕ ਕਰਦਾ। ਪਾਕਿਸਤਾਨ ਦੀ ਨਸਲਾਂ ਯਾਦ ਰੱਖਣਗੀਆਂ ਕਿ ਹਿੰਦੁਸਤਾਨ ਨੂੰ ਕਦੀ ਆ ਬੱਚੇ ਬੱਚੇ ਨੂੰ ਹੱਥ ਨਹੀਂ ਲਾਣਾ। ਜੋ ਉਹਨੇ ਕਾਇਰਤਾ ਹਰਕਤ ਕੀਤੀ ਹੈ, ਉਹਦੀਆਂ ਪੁਸ਼ਤਾਂ ਵੀ ਯਾਦ ਰੱਖਣਗੀਆਂ, ਬੱਚੇ ਗੰਜੇ ਜੰਮਣਗੇ, ਇਹੋ ਜਿਹੀ ਕਾਇਰਤਾ ਮਿਲਟਰੀ ਨੇ ਕੀਤੀ।
ਮੋਦੀ ਜਿੰਦਾਬਾਦ।
ਮੋਦੀ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ।
ਪੀਓਕੇ ਵੀ ਵਾਪਸ ਲੈਣਾ ਹੈ।
ਪੀਓਕੇ ਵੀ ਲੈਣਾ, ਠੋਕ ਕੇ ਲਾਂਗੇ। ਹੁਣ ਜੋ ਕਰਨਾ ਪਾਕਿਸਤਾਨ ਕਰ ਲੇ ਸਾਡੇ ਨਾਲ।
ਭਾਰਤ ਮਾਤਾ ਕੀ ਮਾਤਾ ਕੀ
ਜੈ! ਜੈ!
ਦੇਖੋ ਜੀ, ਰਾਤੀ ਜਿਹੜਾ ਅਟੈਕ ਕੀਤਾ ਵਾ, ਉਹ ਅਟੈਕ ਹੋਇਆ ਜੇ ਜਿਹੜੇ ਆਤੰਕੀ ਹੈਗੇ ਆ ਨਾ, ਮਤਲਬ ਬਣਾਏ ਦੇ ਨੇ, ਬੰਕਰ ਬਣੇ ਦੇ ਆਤੰਕੀ ਬੰਕਰ, ਉਹਨਾਂ ਦੇ ਉੱਪਰ ਹਮਲਾ ਕੀਤਾ ਰਾਤੋਂ ਰਾਤ, ਜਿਹੜਾ ਏਅਰ ਅਟੈਕ ਕੀਤਾ ਨਾ ਇੰਡੀਆ ਨੇ, ਇਹ ਬਹੁਤ ਵਧੀਆ ਸਟੈਪ ਵਾ। ਮਤਲਬ ਕੋਈ ਪਬਲਿਕ ਨਹੀਂ ਤੰਗ ਹੋਈ, ਕਿਸੇ ਨੂੰ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ ਤੇ ਇਹ ਬਹੁਤ ਵਧੀਆ ਇੰਡੀਆ ਨੇ ਕੀਤਾ, ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਨੇ, ਤੇ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਉਤਸ਼ਾਹਿਤ ਕਰਦੇ ਹਾਂ ਕਿ ਆਪਾਂ ਹਮੇਸ਼ਾ ਉਹਨਾਂ ਦੇ ਨਾਲ ਖੜੇ ਹਾਂ।
ਕਿਉਂਕਿ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ, ਕਿਉਂਕਿ ਸਾਡੇ ਨਜਾਇਜ਼ ਲੋਕਾਂ ਨੇ ਇੱਥੇ ਘੁੰਮਣ ਗਏ ਸੀ ਤੇ ਉਹਨਾਂ ਨੂੰ ਜਾ ਕੇ ਗੋਲੀਆਂ ਮਾਰ ਦਿੱਤੀਆਂ।
ਦੇਖੋ ਜੀ, ਉਹ ਤਾਂ ਬੜੀ ਮੰਦਭਾਗੀ ਘਟਨਾ ਹੋਈ ਹੈ। ਪਹਿਲਗਾਮ ਵਿੱਚ ਜਿਹੜੇ ਨਜਾਇਜ਼ ਲੋਕ ਜਿਹੜੇ ਉੱਥੇ ਪਰਯਟਕ ਆਏ ਦੇ ਸੀਗੇ, ਘੁੰਮਣ ਆਏ ਦੇ ਸੀਗੇ, ਉਹਨਾਂ ਨੂੰ ਨਜਾਇਜ਼ ਵਿਚਾਰਿਆਂ ਨੂੰ ਮਾਰਤਾ ਤੇ ਬੜੀ ਦੁਖਦਾਈ ਘਟਨਾ ਵਾ।
ਪਾਕਿਸਤਾਨ ਇਹ ਹਰਕਤਾਂ ਤੋਂ ਬਾਜ਼ ਆ ਜੇ, ਨਹੀਂ ਤੇ ਇਹ ਜਿਸ ਤਰ੍ਹਾਂ ਜਵਾਬ ਮਿਲਿਆ ਇਸ ਤੋਂ ਡਬਲ ਜਵਾਬ ਦੇਣਗੇ ਸਾਡੇ ਪ੍ਰਧਾਨ ਮੰਤਰੀ ਜੀ। ਤੇ ਇਸ ਕਰਕੇ ਆਪਾਂ ਸਭ ਪਬਲਿਕ ਨਾਲ ਵਾ ਖੜੇ ਤੇ ਆਪਾਂ ਹਰ ਤਰ੍ਹਾਂ ਨਾਲ ਸਪੋਰਟ ਕਰਾਂਗੇ ਆਪਣੇ ਦੇਸ਼ ਦੀ।
ਜੀ, ਆਪਾਂ ਬਹੁਤ ਖੁਸ਼ ਹੈ ਜੀ ਸਾਰੇ। ਆਪਾਂ ਬਹੁਤ ਇਸ ਚੀਜ਼ ਦੀ ਖੁਸ਼ੀ ਮਨਾ ਰਹੇ ਹਾਂ ਕਿ ਜੋ ਸਾਡੇ ਦੇਸ਼ ਦੇ 26 ਨਾਗਰਿਕ ਇਹਨਾਂ ਨੇ ਰਿਲੀਜਨ ਕਹਿ ਕੇ ਮਾਰੇ ਨੇ, ਠੀਕ ਹੈ, ਉਹਦੇ ਬਾਰੇ ਆਪਾਂ ਮਤਲਬ ਕਿ ਬਹੁਤ ਇਹ ਖੁਸ਼ੀ ਹੋਈ ਹੈ ਸਾਨੂੰ। ਇਹ ਜਿਹੜੀ ਸਟ੍ਰਾਈਕ ਹੋਈ ਹੈ, ਇਹਦੇ ਬਾਰੇ ਸਾਰੀ ਆਵਾਮ ਸਾਡੀ ਬਹੁਤ ਖੁਸ਼ ਹੈ।
ਲੱਗਦਾ ਨਹੀਂ ਇਦਾਂ ਦੇ ਮੂੰਹ ਤੋੜ ਜਵਾਬ ਦੇਣੇ ਚਾਹੀਦੇ ਪਾਕਿਸਤਾਨ ਨੂੰ, ਕਿਉਂਕਿ ਆਪਣੀ ਹਰਕਤਾਂ ਤੋਂ ਹਟਦਾ ਨਹੀਂ।
ਬਿਲਕੁਲ ਜੀ, ਇਹੋ ਜਿਹੇ ਮੂੰਹ ਤੋੜ ਜਵਾਬ ਜ਼ਰੂਰ ਹੋਣੇ ਚਾਹੀਦੇ ਆ, ਕਿਉਂਕਿ ਇਹਦੇ ਨਾਲ ਹੀ ਮਤਲਬ ਇਹ ਅੱਤਵਾਦ ਨੂੰ ਠੱਲ ਪਏਗੀ।
ਸਾਡੇ ਮੋਦੀ ਸਾਹਿਬ ਬਹੁਤ ਹੀ ਸਿਆਣੇ ਪ੍ਰਧਾਨ ਮੰਤਰੀ ਨੇ। ਉਹ ਪਾਕਿਸਤਾਨ ਨੂੰ ਇੱਕ ਵਾਜਿਬ ਜਵਾਬ ਦੇਣਗੇ। ਜੇ ਕੋਈ ਪਾਕਿਸਤਾਨ ਨੇ ਗਲਤੀ ਕੀਤੀ, ਉਹਦਾ ਪੂਰਾ ਉਹਨੂੰ ਨਤੀਜਾ ਭੁਗਤਣਾ ਪਏਗਾ। ਉਹ ਜਿਹੜੇ ਜੇ ਪਹਿਲਗਾਮ 'ਚ ਮਾਰੇ ਬੰਦੇ, ਉਹ ਗਲਤ ਬਹੁਤ ਕੰਮ ਪਾਕਿਸਤਾਨ ਨੇ ਕੰਮ ਕੀਤਾ ਸੀ ਤੇ ਜੇ ਉਹਦਾ ਉਹਨਾਂ ਨੂੰ ਸਹੀ ਨਤੀਜਾ ਹੀ ਭੁਗਤਣਾ ਪਏਗਾ।
ਨਹੀਂ, ਬਹੁਤ ਵਧੀਆ ਕੀਤਾ ਜੀ, ਅਟੈਕ ਬਹੁਤ ਵਧੀਆ ਹੋਇਆ ਵਾ। ਇਹਨਾਂ ਦੇ ਮਾਰਨੇ ਚਾਹੀਦੇ ਸੀ, 11 ਜਗ੍ਹਾ ਤੇ ਅਟੈਕ ਕੀਤਾ, ਬਹੁਤ ਖੁਸ਼ੀ ਦੀ ਗੱਲ ਹੈ ਤੇ ਆਪਰੇਸ਼ਨ ਬਹੁਤ ਵਧੀਆ, ਕਾਮਯਾਬ ਆਪਰੇਸ਼ਨ ਹੈ।
ਲੱਗਦਾ ਨਹੀਂ ਜ਼ਰੂਰੀ ਸੀ ਸਾਡੇ ਵਾਸਤੇ?
ਬਹੁਤ ਜ਼ਰੂਰੀ ਸੀ ਇੰਡੀਆ ਵਾਸਤੇ ਤੇ ਬਹੁਤ ਜ਼ਰੂਰੀ ਸੀ।